ਪਹਿਲਾਂ ਜਨਮ ਬੋਲਣਾ।
ਸਾਥੀਓ, ਸ਼ਹੀਦ ਊਧਮ ਸਿੰਘ ਜੀ ਦਾ ਜਨਮ 26 ਦਸੰਬਰ 1899 ਨੂੰ ਸੁਨਾਮ ਵਿਖੇ ਹੋਇਆ। ਸ਼ਹੀਦ ਊਧਮ ਸਿੰਘ ਦਾ ਪਹਿਲਾ ਨਾਮ ਸ਼ੇਰ ਸਿੰਘ ਅਤੇ ਸ਼ਹੀਦ ਊਧਮ ਸਿੰਘ ਜੀ ਦੇ ਪਿਤਾ ਦਾ ਨਾਮ ਸਰਦਾਰ ਟਹਿਲ ਸਿੰਘ ਅਤੇ ਮਾਤਾ ਦਾ ਨਾਮ ਨਰੈਣ ਕੌਰ। 13 ਅਪ੍ਰੈਲ 1919 ਨੂੰ ਜਲਿਆਂਵਾਲਾ ਬਾਗ ਦਾ ਹੱਤਿਆਕਾਂਡ ਹੋਇਆ ਤੇ ਸ਼ਹੀਦ ਊਧਮ ਸਿੰਘ ਨੇ ਮਾਈਕਲ ਡਵਾਇਰ ਨੂੰ 13 ਮਾਰਚ 1940 ਨੂੰ ਮਾਰਿਆ ਅਤੇ 31 ਜੁਲਾਈ ਨੂੰ ਊਧਮ ਸਿੰਘ ਜੀ ਨੂੰ ਸ਼ਹੀਦ ਕਰ ਦਿੱਤਾ ਗਿਆ। ਅੱਜ 85 ਸਾਲ ਪੂਰੇ ਹੋਣ ਤੇ ਮੈਂ ਮਲਕੀਤ ਸਿੰਘ Vartiya ਅਤੇ ਸਮੂਹ ਨਗਰ ਪੰਚਾਇਤ ਤਲਵੰਡੀ ਚੌਧਰੀਆਂ ਅਤੇ ਸਾਰੇ ਦੇਸ਼ ਵਾਸੀਆਂ ਵੱਲੋਂ ਮਹਾਨ ਸ਼ਹੀਦ ਊਧਮ ਸਿੰਘ ਜੀ ਦੇ ਚਰਨਾਂ ਵਿੱਚ ਸ਼ਰਧਾ ਦੇ ਫੁੱਲ ਭੇਟ ਕਰਦਾ ਹਾਂ। ਬਹੁਤ ਬਹੁਤ ਧੰਨਵਾਦ। ਇਸ ਤੋਂ ਬਾਅਦ ਮੈਂ ਮਲਕੀਤ ਸਿੰਘ ਪਾਪੀ, ਪਿੰਡ ਡੱਲਾ, ਉਹਨਾਂ ਦੀ ਲਿਖੀਆਂ ਚਾਰ ਲਾਈਨਾਂ ਕਵਿਤਾ ਮੈਂ ਨਜ਼ਰ ਕਰਦਾ। ਦਸਵੇਂ ਗੁਰਾਂ ਨੇ ਵਾਰ ਕੇ ਪਿਤਾ ਆਪਣਾ ਤੇ ਲਾਜ ਰੱਖ ਲਈ ਹਿੰਦੁਸਤਾਨੀਆਂ ਦੀ। ਪਹਿਲੇ ਨੰਬਰ ਤੇ ਸਦਾ ਪੰਜਾਬ ਆਉਂਦਾ ਤੇ ਗੱਲ ਚੱਲਦੀ ਜਦੋਂ ਕੁਰਬਾਨੀਆਂ ਦੀ। ਹਰੀ ਸਿੰਘ ਨਲੂਏ ਐਸੀ ਧਾਕ ਪਾਈ ਤੇ ਕੌਮ ਅੱਜ ਵੀ ਡਰੇ ਅਫਗਾਨੀਆਂ ਦੀ। ਤੇ ਮੱਖਣ ਬਰਾੜਾ ਊਧਮ ਸਿੰਘ ਦਾ ਨਾਂ ਸੁਣ ਕੇ ਤੇ ਰਾਣੀ ਕੰਬਦੀ ਫਿਰੇ ਬਰਤਾਨੀਆਂ ਦੀ। ਉਸ ਮੁਲਕ ਦਾ ਆਪੇ ਦੱਸੋ ਕੀ ਬਣਨਾ, ਜਿੱਥੇ ਚੱਲਦੀ ਸਦਾ ਜਨਾਨੀਆਂ ਦੀ, ਜਿੱਥੇ ਚੱਲਦੀ ਸਦਾ ਜਨਾਨੀਆਂ ਦੀ। ਲੰਡਨ ਵਿੱਚ ਅਸੈਂਬਲੀ ਗੱਜਿਆ ਜਦੋਂ ਊਧਮ ਸਿੰਘ ਸਰਦਾਰ, ਪਿਸਟਲ ਤਾਣ ਕੇ ਵੱਲ ਓਡਵਾਇਰ ਦੇ, ਉਹਨੇ ਛੱਡੇ ਜੈਕਾਰੇ ਚਾਰ। ਸੁਣ ਕੇ ਗੋਰੇ ਥਰ ਥਰ ਕੰਬਦੇ ਸੱਤ ਸਮੁੰਦਰੋਂ ਪਾਰ। ਤੁਸੀਂ ਖੂਨੀ ਹੋਲੀ ਗੋਰਿਓ ਇੰਡੀਆ ਖੇਲ ਕੇ ਆਏ, ਉਹ ਦਿਨ ਨਾ ਮੈਨੂੰ ਭੁੱਲਦੇ ਮੈਂ ਬੜੇ ਭੁਲਾਏ। ਤੁਸੀਂ ਲੋਕ ਨਿਹੱਥੇ ਮਾਰ ਕੇ ਮਾਰਿਆ ਮੇਰਾ ਸਭ ਪਰਿਵਾਰ। ਸੁਣ ਕੇ ਗੋਰੇ ਥਰ ਥਰ ਕੰਬਦੇ ਸੱਤ ਸਮੁੰਦਰੋਂ ਪਾਰ। ਤਿੜ ਤਿੜ ਚੱਲਣ ਗੋਲੀਆਂ ਨਾ ਸਾਂਭਣ ਪੁੱਤ ਮਾਵਾਂ, ਮੈਂ ਊਧਮ ਸਿੰਘ ਸੀ ਬਾਲੜਾ ਉੱਥੇ ਖੇਡੀ ਜਾਵਾਂ। ਤੁਸੀਂ ਜਲਿਆਂਵਾਲੇ ਬਾਗ ਵਿੱਚ ਬੜੇ ਕੀਤੇ ਅਤਿਆਚਾਰ, ਸੁਣ ਕੇ ਗੋਰੇ ਥਰ ਥਰ ਕੰਬਦੇ ਸੱਤ ਸਮੁੰਦਰੋਂ ਪਾਰ। ਲੋਕੀ ਖੂਹ ਵੱਲ ਭੱਜੀ ਜਾਂਵਦੇ, ਪਿਆ ਚੀਕ ਚਿਹਾੜਾ, ਪਈਆਂ ਲੋਥਾਂ ਵਾਂਗ ਦੁਹਾਣਿਆਂ ਦੇ ਜਾਪੇ ਵਾੜਾ। ਤੁਸੀਂ ਫੈਰ ਗੰਨਾਂ ਦੇ ਖੋਲ੍ਹ ਕੇ ਦਿੱਤੇ ਬੱਚੇ ਬੁੱਢੇ ਮਾਰ, ਸੁਣ ਕੇ ਗੋਰੇ ਥਰ ਥਰ ਕੰਬਦੇ ਸੱਤ ਸਮੁੰਦਰੋਂ ਪਾਰ। ਇੱਕੀਆਂ ਇੱਕੀਆਂ ਦੇ ਮੈਂ 31 ਪਾ ਕੇ ਅੱਜ ਭਾਜੀ ਮੋੜੀ, ਫੱਟੀ ਪੋਚ ਦਿੱਤੀ ਓਡਵਾਇਰ ਦੀ, ਹੁਣ ਵੰਡੋ ਲੋਹੜੀ। ਮੇਰੀ ਅੱਜ ਵਿਸਾਖੀ ਗੋਰਿਓ, ਪਾਪੀ ਕਰ ਦਿੱਤਾ ਮੈਂ ਪਾਰ। ਸੁਣ ਕੇ ਗੋਰੇ ਥਰ ਥਰ ਕੰਬਦੇ ਸੱਤ ਸਮੁੰਦਰੋਂ ਪਾਰ। ਸੁਣ ਕੇ ਗੋਰੇ ਥਰ ਥਰ ਕੰਬਦੇ ਸੱਤ ਸਮੁੰਦਰੋਂ ਪਾਰ। ਧੰਨਵਾਦ।
ਪਹਿਲਾਂ